ਬੀਤੇ ਦਿਨ ਇੱਕ ਕੁੜੀ ਦਾ ਛੇੜਛਾੜ ਦਾ ਮਾਮਲਾ ਜਿਹੜਾ ਕਿ ਲਗਾਤਾਰ ਗਰਮਾਇਆ, ਤਾਂ ਉਸ ਦੇ ਹੱਕ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੂ ਆਏ। ਤਾਂ ਬੀਤੇ ਦਿਨੀ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਉਹਨਾਂ ਦੇ ਉੱਤੇ ਹੀ ਜਿਹੜਾ ਕਿ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੂ ਰੋ ਪਏ ਸੀ, ਜਿਸ ਤੋਂ ਬਾਅਦ ਉਹਨਾਂ ਦੇ ਹੱਕ ਦੇ ਵਿੱਚ ਰਾਜ ਸਿੰਘ ਖਾਲਸਾ ਆਏ ਅਤੇ ਉਹਨਾਂ ਕਿਹਾ ਕਿ ਜਿਹੜਾ ਲੋਕ ਜਿਵੇਂ ਕਿ ਸਾਡੇ ਹੱਕ ਦੀ ਆਵਾਜ਼ ਬੁਲੰਦ ਕਰਦਾ, ਕਿਸੇ ਦੇ ਹੱਕ ਦੇ ਵਿੱਚ ਨਿੱਤਰਦਾ, ਪੰਜਾਬ ਦੇ ਲੋਕਾਂ ਦੇ ਨਾਲ ਖੜਦਾ, ਤਾਂ ਸਾਨੂੰ ਉਹਨਾਂ ਦਾ ਸਾਥ ਦੇਣਾ।
ਪਰ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰਦਾ ਤੇ ਸਾਡੇ ਖੂਨ ਦਾ ਪਿਆਸਾ, ਅਸੀਂ ਕਿਹਦੇ ਕੋਲੇ ਜਾਵਾਂਗੇ? ਪ੍ਰੂਫ ਦੇ ਦਿੱਤੇ ਉਹਨਾਂ ਨੂੰ ਨੌਂ ਹਜ਼ਾਰ ਕਾਲ ਰਿਕਾਰਡ।
ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਗੱਲਬਾਤ ਅੱਗੇ ਤੋਰਦਾ ਕਿ ਭਾਈ ਸਾਹਿਬ ਨੇ ਇਹ ਕਿਹਾ ਕਿ ਪ੍ਰਸ਼ਾਸਨ ਤਾਂ ਹੁਣ ਇਹ ਸਾਬਤ ਕਰਨ ਤੇ ਲੱਗਿਆ ਹੈ ਕਿ ਬਲਾਤਕਾਰੀ ਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਬਾਹਰ ਕੱਢਿਆ ਜਾਵੇ। ਪਹਿਲਾਂ ਵੀ ਇੱਥੇ ਬੜੇ ਬਾਬੇ ਆ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਆ ਬਲਾਤਕਾਰੀ ਨੇ, ਉਹਨਾਂ ਨੂੰ ਪਰੋਲਾਂ ਮਿਲ ਜਾਂਦੀਆਂ ਨੇ, ਪਰ ਸਾਡੇ ਬੰਦੀ ਸਿੰਘ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਆ। ਇੱਥੇ ਗੱਲ ਇਹ ਇਹ ਆ ਜਾਂਦੀ ਹੈ ਕਿ ਸਾਡੀ ਸਿਰਮੌਰ ਸੰਸਥਾ ਐਸਜੀਪੀਸੀ ਅੱਜ ਚੁੱਪ ਕਿਉਂ ਹੈ? ਉਹਦੇ ਜਿਹੜੇ ਪ੍ਰਬੰਧਕ ਨੇ, ਉਹਦੇ ਪ੍ਰਧਾਨ ਨੇ, ਉਹ ਅੱਜ ਚੁੱਪ ਕਿਉਂ ਬੈਠੇ ਹੈ? ਜਿਹੜਾ ਸਾਡਾ ਅੱਜ ਜਥੇਦਾਰ ਹੈ ਉਹ ਚੁੱਪ ਕਿਉਂ ਹੈ? ਜਥੇਦਾਰ ਦਾ ਅਹੁਦਾ ਇੱਕ ਬਹੁਤ ਵੱਡਾ ਅਹੁਦਾ ਹੁੰਦਾ ਹੈ। ਜਥੇਦਾਰ ਸਾਡਾ ਬਹੁਤ ਸਤਿਕਾਰਯੋਗ ਹੈ, ਪਰ ਅਸੀਂ ਬੇਨਤੀ ਕਰਦੇ ਹਾਂ ਕਿ ਜਥੇਦਾਰ ਸਾਹਿਬ ਬੋਲੋ, ਜਿੱਥੇ ਕੰਮ ਤੁਸੀਂ ਨੇ ਕਰਨਾ ਸੀ ਜਥੇਦਾਰ ਸਾਹਿਬ, ਅੱਜ ਉੱਥੇ ਸਿੱਖ ਕੌਮ ਦੇ ਕੁਝ ਕੁ ਯੋਧੇ ਕਰਨ ਲੱਗੇ ਹੋਏ ਨੇ। ਪਰ ਜੇ ਯੋਧੇ ਕਰ ਰਹੇ ਨੇ, ਜ਼ਿੰਮੇਵਾਰੀ ਨਿਭਾ ਰਹੇ ਨੇ, ਤਾਂ ਜਥੇਦਾਰ ਸਾਹਿਬ ਤੁਸੀਂ ਉਹਨਾਂ ਦੀ ਪਿੱਠ ਤੇ ਖੜ ਜਾਓ ਇਕੱਲਾ, ਇੰਨਾ ਹੀ ਬਹੁਤ ਹੈ। ਜਥੇਦਾਰ ਉਹ ਸੀ ਅਕਾਲੀ ਫੂਲਾ ਸਿੰਘ ਵਰਗੇ, ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਹਿਤਾ ਸੀ, ਮੁਜਰੇ ਤੇ ਗਿਆ ਸੀ, ਇਹ ਕਿਹਾ ਸੀ ਇੱਕ ਠੋਕ ਕੇ ਕਿ ਕਾਣਿਆ ਇੱਥੇ ਹੀ ਰੁਕ, ਤੇ ਉਹਨੂੰ ਸਜ਼ਾ ਲਾਈ ਸੀ ਤੇ ਵੀਹ ਦਿਨ ਉਹ ਸਜ਼ਾ ਕੱਟ ਕੇ ਗਿਆ ਸੀ ਉਸ ਟਾਈਮ ਦਾ ਮਹਾਰਾਜਾ। ਪਰ ਅੱਜ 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 ਸਾਡੇ ਜਥੇਦਾਰ, ਕਿੱਡਾ ਵੱਡਾ ਨਾਮ ਜਥੇਦਾਰ ਦਾ, ਸਤਿਕਾਰਯੋਗ, ਅੱਜ ਅੱਜ ਇਹਨਾਂ ਬਾਦਲਾਂ ਦਾ ਗੁਣਗਾਨ ਕਰਦੇ ਆ ਜਾਂ ਕਿਸੇ ਰਾਜਨੀਤਿਕ ਪਾਰਟੀਆਂ ਦਾ ਗੁਣਗਾਨ ਕਰਦੇ ਆ, ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ ਯਾਰ, ਕਿਉਂ? ਤੇ ਫਿਰ ਸਾਡਾ ਐਸਜੀਪੀਸੀ ਦਾ ਪ੍ਰਧਾਨ ਅੱਜ ਕਿੱਥੇ ਹੈ? ਜਿਹੜੇ ਕਹਿੰਦੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜਿਹੜੇ ਅੱਜ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਆ, ਜਿਹੜੇ ਕਹਿੰਦੇ ਸੀ ਇਹ ਸੰਤਾਂ ਦੀ ਰੀਸ ਕਰਦਾ, ਇਹ ਗੁਰੂ ਗ੍ਰੰਥ ਸਾਹਿਬ ਅਜਨਾਲੇ ਕਿਉਂ ਲੈ ਕੇ ਗਿਆ, ਬੇਅਦਬੀ ਹੋ ਗਈ। ਅੱਜ ਉਹਨਾਂ ਦੀਆਂ ਅੱਖਾਂ ਫੁੱਟ ਗਈਆਂ ਕਿ ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਕਿ ਜਿੱਥੇ ਗੁਰਦੁਆਰੇ ਦੇ ਵਿੱਚ ਅੱਜ ਬਲਾਤਕਾਰ ਹੋਈ ਜਾਂਦੇ ਆ, ਕਿ ਅੱਜ ਗੁਰੂ ਦੀ ਬੇਅਦਬੀ ਹੋਈ ਨਹੀਂ।
ਗੁਰੂ ਦੀ ਹਜ਼ੂਰੀ ਦੇ ਵਿੱਚ ਉਹ ਚਰਨ ਘਾਟ ਵਾਲਾ ਜਿਹੜਾ ਬਾਬਾ ਅਖਵਾਉਂਦਾ ਆਪਦੇ ਆਪ ਨੂੰ ਬਲਜਿੰਦਰ, ਉਹ ਗੁਰੂ ਦੀ ਹਜ਼ੂਰੀ 'ਚ ਸਾਡੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਕਰੀ ਜਾਂਦਾ। ਕੀ ਅੱਜ ਬੇਅਦਬੀ ਨਹੀਂ ਹੋਈ? ਜਿਹੜੇ ਬਹੁਤੇ ਉਦੋਂ ਸਿਆਣੇ ਬਣਦੇ ਸੀ, ਉਂਗਲਾਂ ਚੱਕਦੇ ਸੀ, ਅੱਜ ਉਹ ਚੁੱਪ ਕਿਉਂ ਬੈਠੇ ਐ? ਅੱਜ ਫੜ ਕਹਿਣ ਪ੍ਰਸ਼ਾਸਨ ਨੂੰ ਕਿ ਇਸ ਬਲਾਤਕਾਰੀ ਨੂੰ ਠੋਕ ਕੇ ਰੱਖੋ, ਅਸੀਂ ਭਾਈ ਮਹਿਰੋਂ ਦੇ ਨਾਲ ਆ। ਵਿਚਾਰਕ ਮਤਭੇਦ ਅਲੱਗ ਹੁੰਦੇ ਆ, ਪਰ ਜਿੱਥੇ ਗੱਲ ਸਾਡੀ ਕੌਮ ਦੀ ਆ ਜੇ, ਉੱਥੇ ਸਾਨੂੰ ਇੱਕ ਹੋ ਜਾਣਾ ਚਾਹੀਦਾ। ਵਿਚਾਰਾਂ ਦੀਆਂ ਲੜਾਈਆਂ ਅਲੱਗ ਹੁੰਦੀਆਂ ਨੇ, ਪਰ ਅਸੀਂ ਕਦੋਂ ਹੋਵਾਂਗੇ ਯਾਰ? ਅੱਜ ਸਾਡੀ ਕੌਮ ਦਾ ਉਹ ਯੋਧਾ ਜਿਹੜਾ ਹਮੇਸ਼ਾ ਕੌਮ ਨਾਲ ਖੜਦਾ ਹੈ, ਹਮੇਸ਼ਾ ਕੌਮ ਦੀ ਗੱਲ ਕਰਦਾ ਹੈ, ਆ ਬਲਾਤਕਾਰੀ ਨੂੰ ਚੰਗਾ ਸਬਕ ਸਿਖਾਇਆ। ਪਹਿਲਾਂ ਹੋਰ ਜਿੰਨੇ ਇੱਥੇ ਠੱਗ ਚੋਰ ਬਲਾਤਕਾਰੀ ਫਿਰਦੇ ਨੇ, ਉਹਨਾਂ ਨੂੰ ਚੰਗੇ ਸਬਕ ਸਿਖਾਉਂਦਾ। ਅੱਜ ਉਹਦੀਆਂ ਅੱਖਾਂ 'ਚ ਰੋਣਾ ਆ ਜੇ। ਉਹ ਰੋਣਾ ਤਾਂ ਆਇਆ ਕਿਉਂਕਿ ਉਹਦੀ ਪਿੱਠ ਤੇ ਨਹੀਂ ਕੋਈ ਖੜਿਆ। ਕਿ ਗੁਰੂ ਗ੍ਰੰਥ ਸਾਹਿਬ ਕੱਲਾ ਕੱਲੇ ਮਹਿਰੋਂ ਦੇ ਨੇ, ਆਪਣੇ ਆਪਣੇ ਹੈ ਨਹੀਂ? ਕਿ ਉਸ ਬੇਅਦਬੀ ਦਾ ਦੁੱਖ ਕੱਲੇ ਮਹਿਰੋਂ ਨੂੰ ਹੋਇਆ, ਕਿ ਉਸੇ ਨੂੰ ਉਹਦਾ ਬੀੜਾ ਚੱਕਣਾ ਚਾਹੀਦਾ? ਮੈਂ ਹੈਰਾਨ ਆ ਯਾਰ ਅੱਜ ਕੱਲ ਦੇ ਅੱਜ ਕੱਲ ਦੇ ਬਾਬਿਆਂ ਤੇ ਤੇ ਅੱਜ ਕੱਲ ਦੇ ਸਾਡੇ ਜਥੇਦਾਰਾਂ ਤੇ ਅੱਜ ਕੱਲ ਦੇ ਐਸਜੀਪੀਸੀ ਦੇ ਪ੍ਰਧਾਨਾਂ ਤੇ ਕਿ ਯਾਰ ਕਿੱਧਰ ਚੱਲ ਗਏ? ਕਿਉਂ ਬੁੱਲ ਸਿੱਤੇ ਜਾਂਦੇ ਆ ਤੁਹਾਡੇ? ਕਿਉਂ ਨਹੀਂ ਬੋਲਦੇ? ਕਦੋਂ ਬੋਲੋਗੇ? ਕਦੋਂ ਇਨਸਾਫ ਮਿਲੂਗਾ ਸਾਡੀ ਕੌਮ ਨੂੰ? ਕਦੋਂ ਸਾਡੀ ਜਿਹੜੀ ਸਿਰਮੌਰ ਸੰਸਥਾ ਹੈ ਉਹ ਪੰਜਾਬ ਦੇ ਵਿੱਚ ਐਨ ਹਿੱਕ ਠੋਕ ਕੇ ਕੰਮ ਕਰੂ ਕਿ ਜਿਹੜਾ ਬੋਲ ਜਥੇਦਾਰ ਦੇ ਮੂੰਹ ਚੋਂ ਨਿਕਲ ਗਿਆ, ਉਹਨੂੰ ਉਹਨੂੰ ਕੋਈ ਮੋੜ ਨਹੀਂ ਸਕੂਗਾ। ਜਥੇਦਾਰ ਸਾਹਿਬ ਬੋਲੋ, ਜਥੇਦਾਰ ਸਾਹਿਬ ਬੋਲੋ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਪੰਜਾਬ ਦੇ ਲੋਕੋ, ਭਾਈ ਮਹਿਰੋਂ ਨੇ ਬੜੀ ਸੰਜੀਦਗੀ ਦੇ ਨਾਲ, ਬੜੇ ਤਰੀਕੇ ਦੇ ਨਾਲ ਇਹ ਮੁੱਦਾ ਚੱਕਿਆ, ਸਭ ਕੁਝ ਸਾਹਮਣੇ ਲਿਆਂਦਾ, ਵੀਡੀਓ ਆ ਗਈਆਂ, ਕੁੜੀਆਂ ਦੇ ਬਿਆਨ ਸਾਹਮਣੇ ਆ ਗਏ। ਤੇ ਮੈਂ ਉਹਨਾਂ ਕੁੜੀਆਂ ਨੂੰ ਲਾਹਨਤ ਪਾਉਣਾ ਜੇ ਅੱਜ ਉਹ ਕੁੜੀਆਂ ਬਿਆਨ ਮੁਕਰਦੀਆਂ ਨੇ ਕਿ ਤੁਹਾਡੇ ਲਈ ਭਾਈ ਮਹਿਰੋਂ ਨੇ ਐਡਾ ਵੱਡਾ ਕਦਮ ਚੱਕਿਆ, ਦੁਸ਼ਮਣੀਆਂ ਪਾਈਆਂ, ਜਾਨੋਂ ਮਾਰਨ ਦੀਆਂ ਧਮਕੀਆਂ ਅੱਜ ਮਹਿਰੋਂ ਨੂੰ ਆ ਰਹੀਆਂ ਨੇ, ਅੱਗ ਲਾ ਕੇ ਸਾੜਨ ਦੀਆਂ ਧਮਕੀਆਂ ਆ ਰਹੀਆਂ ਨੇ ਵੀ ਮੂੰਹ ਸਾੜ ਦਿਆਂਗੇ, ਇਹਦਾ ਅਤਾ ਪਤਾ ਹੀ ਨਾ ਪਤ ਲੱਗੇ। ਇਹੋ ਜਿਹਾ ਕੁਛ ਅੱਜ ਭਾਈ ਮਹਿਰੋਂ ਨਾਲ ਹੋ ਰਿਹਾ, ਪਰ ਉਹ ਡਰਦਾ ਨਹੀਂ। ਇਹਨਾਂ ਗੱਲਾਂ ਕਰਕੇ ਨਹੀਂ ਉਹ ਰੋਇਆ ਕਿ ਉਹ ਉਹਦੇ ਮਨ ਦੇ ਵਿੱਚ ਡਰ ਹੈ। ਉਹ ਇਸ ਕਰਕੇ ਰੋਇਆ ਕਿ ਉਹਦੀ ਕੌਮ ਉਹਦੀ ਪਿੱਠ ਤੇ ਨਹੀਂ ਖੜੀ। ਉਹ ਇਸ ਕਰਕੇ ਰੋਇਆ ਕਿ ਜਿਨ੍ਹਾਂ ਲਈ ਉਹਨੇ ਵੈਰ ਪਾਏ, ਅੱਜ ਉਹ ਬਿਆਨ ਬਦਲ ਰਹੇ ਨੇ, ਅੱਜ ਉਹ ਉਹਦਾ ਸਾਥ ਨਹੀਂ ਦੇ ਰਹੇ। ਉਹ ਇਸ ਕਰਕੇ ਰੋਇਆ ਕਿ ਪ੍ਰਸ਼ਾਸਨ ਦੇ ਵਿੱਚ ਪੱਗਾਂ ਬੰਨ੍ਹ ਕੇ ਜਿਹੜੇ ਅਫਸਰ ਬੈਠੇ ਨੇ ਉਹ ਇਨਸਾਫ ਨਹੀਂ ਕਰ ਰਹੇ, ਉਹ ਬਲਾਤਕਾਰੀਆਂ ਦਾ ਸਾਥ ਦੇ ਰਹੇ ਨੇ। ਉਹ ਇਸ ਕਰਕੇ ਰੋਇਆ। ਉਹਨੂੰ ਉਹਨੂੰ ਆਪਣੀ ਜਾਨ ਦੀ ਪਰਵਾਹ ਨਹੀਂ। ਇਹ ਮੈਂ ਕਲੀਅਰ ਲਿਖ ਕੇ ਦੇ ਸਕਦਾ ਕਿ ਉਹ ਉਹਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈ। ਉਹ ਇਸ ਕਰਕੇ ਅੱਜ ਹੰਝੂ ਡਿੱਗੇ ਨੇ ਕਿ ਜਿਹੜੀ ਕੌਮ ਦੂਜਿਆਂ ਨਾਲ ਖੜਦੀ ਹੁੰਦੀ ਸੀ, ਅੱਜ ਉਹ ਆਪਣਿਆਂ ਤੋਂ ਵੀ ਕਿਨਾਰਾ ਕਰ ਰਹੀ ਹੈ, ਆਪਣਿਆਂ ਨਾਲ ਵੀ ਨਹੀਂ ਖੜ ਰਹੀ ਯਾਰ। ਇਹ ਗੱਲਾਂ ਤੱਤੀਆਂ ਨੇ ਤੇ ਕੌੜੀਆਂ ਲੱਗਣੇ ਤਿੱਖੀਆਂ ਨੇ।
ਪਰ ਪੰਜਾਬ ਦੇ ਲੋਕੋ, ਪੰਜਾਬੀਓ, ਮੈਂ ਸਿੱਖ ਕੌਮ ਨੂੰ ਕਹਿਣਾ ਚਾਹੁੰਦਾ, ਸਾਡੇ ਜਥੇਦਾਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਥੇਦਾਰ ਸਾਹਿਬ, ਤੁਹਾਡਾ ਅਹੁਦਾ ਬਹੁਤ ਸਤਿਕਾਰਯੋਗ ਹੈ। ਅਸੀਂ ਤਾਂ ਇੱਕ ਨਿਮਾਣੇ ਜੇ ਸਿੱਖ ਹਾਂ, ਪਰ ਤੁਸੀਂ ਬਹੁਤ ਸਤਿਕਾਰਯੋਗ ਹੋ, ਤੁਹਾਡਾ ਅਹੁਦਾ ਰੁਤਬਾ ਬਹੁਤ ਵੱਡਾ ਹੈ। ਪਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਥੇਦਾਰ ਸਾਹਿਬ, ਚੁੱਪੀ ਤੋੜੋ। ਅਕਾਲ ਤਖਤ ਸਾਹਿਬ ਤੋਂ ਹੁਕਮ ਆਉਣ ਤਾਂ ਇੱਥੇ ਬਲਾਤਕਾਰ ਨਹੀਂ ਹੋਊਗਾ। ਫਿਰ ਇਹ ਕਹਿ ਦਿੰਦੇ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੱਤਵਾਦੀ ਸੀ, ਪਰ ਜਦੋਂ ਵੀ ਕਿਤੇ ਉਹ ਕਹਿ ਦਿੰਦੇ ਸੀ, ਉਹ ਕੁਝ ਹੁੰਦਾ ਨਹੀਂ ਸੀ। ਭਾਵੇਂ ਹਿੰਦੂ ਚੱਲ ਕੇ ਆ ਜਾਂਦਾ ਸੀ, ਭਾਵੇਂ ਕੋਈ ਈਸਾਈ, ਭਾਵੇਂ ਮੁਸਲਮਾਨ, ਕਿਸੇ ਦੀ ਧੀ ਭੈਣ ਨਾਲ ਬਲਾਤਕਾਰ ਨਹੀਂ ਹੋਣ ਦਿੰਦਾ ਸੀ। ਜਥੇਦਾਰ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਜਾਰੀ ਕਰੋ। ਪਹਿਲਾਂ ਤਾਂ ਪੰਜਾਬ ਦੇ ਵਿੱਚੋਂ ਮਨਾਹੀ ਕਰੋ ਨਸ਼ੇ ਦੀ। ਕਿਉਂ ਨਹੀਂ ਨੌਜਵਾਨ ਮੰਨਣਗੇ ਜੇ ਨੌਜਵਾਨਾਂ ਨੂੰ ਗਲ ਨਾਲ ਲਾਵਾਂਗੇ? ਅਸੀਂ ਤਾਂ ਨੌਜਵਾਨਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ। ਗੁਰਦੁਆਰਿਆਂ ਦੇ ਵਿੱਚ ਅੱਜ ਘੜੰਮ ਚੌਧਰੀ ਆ ਕੇ ਬਹਿ ਗਏ ਐ। ਸਿਰਫ ਖਾਣ ਤੱਕ ਧਿਆਨ ਹੈ ਗੋਲਕਾਂ ਨੂੰ, ਕਿਸੇ ਦਾ ਇਹ ਧਿਆਨ ਹੀ ਨਹੀਂ ਕਿ ਆਪਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਈਏ, ਨਸ਼ੇ ਤੋਂ ਦੂਰ ਕਰੀਏ, ਸਿੱਖੀ ਨਾਲ ਜੋੜੀਏ। ਇਹ ਧਿਆਨ ਹੀ ਹੈ ਨਹੀਂ, ਸਿਰਫ ਪ੍ਰਧਾਨਗੀਆਂ ਦੇ ਰੌਲੇ ਐ। ਕਿਸੇ ਨੇ ਸੋਚੀ ਨਹੀਂ ਕਿ ਪਿੰਡਾਂ ਦੇ ਵਿੱਚ ਪਹਿਲਾਂ ਗੱਤਕੇ ਖੇਡੇ ਜਾਂਦੇ ਸੀ, ਪਿੰਡਾਂ ਦੇ ਵਿੱਚ ਪਹਿਲਾਂ ਸੰਥਿਆ ਦਿੱਤੀ ਜਾਂਦੀ ਸੀ। ਅੱਜ ਕੱਲ ਸਾਡੇ ਲੋਕ ਆਰਕੈਸਟਰਾ ਉੱਤੋਂ ਜਾਂ ਦਸ ਦਸ ਹਜ਼ਾਰ ਰੁਪਇਆ ਸਿੱਟ ਆਉਂਦੇ ਆ, ਪਰ ਕਿਸੇ ਗ੍ਰੰਥੀ ਨੂੰ ਪੰਜ ਸੌ ਰੁਪਇਆ ਦੇ ਕੇ ਰਾਜੀ ਨਹੀਂ ਕਿ ਆ ਚੱਕ ਗ੍ਰੰਥੀ ਸਾਹਿਬ, ਤੁਸੀਂ ਵਜ਼ੀਰ ਹੋ, ਆ ਚੱਕੋ ਦਸ ਹਜ਼ਾਰ ਰੁਪਇਆ ਜਾਂ ਪੰਜ ਹਜ਼ਾਰ ਰੁਪਇਆ, ਅਸੀਂ ਹਰ ਮਹੀਨੇ ਦਿਆ ਕਰਾਂਗੇ ਤੁਹਾਨੂੰ ਤੇ ਤੁਸੀਂ ਸਾਡੇ ਬੱਚਿਆਂ ਨੂੰ ਸੰਥਿਆ ਸਿਖਾਓ, ਗੁਰਬਾਣੀ ਨਾਲ ਜੋੜੋ, ਨਸ਼ਿਆਂ ਤੋਂ ਦੂਰ ਕਰੋ। ਇੱਧਰ ਸਾਡਾ ਧਿਆਨ ਹੀ ਹੈ ਨਹੀਂ, ਸਿਰਫ ਪ੍ਰਧਾਨਗੀਆਂ ਦੇ ਰੌਲੇ ਰਹਿ ਗਏ ਤੇ ਅਸੀਂ ਗੋਲਕਾਂ ਤੱਕ, ਸਿਰਫ ਗੋਲਕਾਂ ਤੱਕ ਸੀਮਤ ਰਹਿ ਗਏ ਕਿ ਕਿੰਨੇ ਰੁਪਏ ਗੋਲਕ ਚ ਆਉਣਗੇ ਤੇ ਪ੍ਰਧਾਨ ਦੀ ਜੇਬ 'ਚ ਜਾਣ। ਇਹ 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 ਘੜੰਮ ਚੌਧਰੀਆਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣਾ ਪੈਣਾ, ਜਿਵੇਂ ਪਹਿਲਾਂ ਮਸੰਦਾਂ ਤੋਂ ਕਰਾਇਆ ਸੀ। ਅੱਜ ਘੜੰਮ ਚੌਧਰੀ ਜਿਹੜੇ ਗੁਰਦੁਆਰਿਆਂ 'ਚ ਬਹਿ ਗਏ ਨੇ। ਤੇ ਸਾਡੀ ਐਸਜੀਪੀਸੀ ਆਜ਼ਾਦ ਕਰਵਾਉਣੀ ਪੈਣੀ ਆ ਬਾਦਲਾਂ ਤੋਂ, ਜਿਹੜੇ ਬਾਦਲਾਂ ਨੇ ਐਸਜੀਪੀਸੀ ਦੱਬੀ ਹੋਈ ਹੈ। ਸਾਡੇ ਮੈਂ ਐਸਜੀਪੀਸੀ ਦੇ ਮੁਖੀ ਨੂੰ ਕਹਿਣਾ ਚਾਹਣਾ ਕਿ ਇਹ ਇੱਕ ਸਰਮੌਰ ਸੰਸਥਾ ਹੈ ਸਿੱਖਾਂ ਦੀ, ਇਹ ਕਦੇ ਗੁਲਾਮ ਨਹੀਂ ਹੋਈ ਸੀ। ਜੋ ਵੀ ਕੁਛ ਅਕਾਲ ਤਖਤ ਸਾਹਿਬ ਤੋਂ ਜਾਂ ਸਾਡੀ ਐਸਜੀਪੀਸੀ ਸਿੱਖਾਂ ਨੂੰ ਹੁਕਮ ਲਾਉਂਦੀ ਸੋ ਮੰਨਿਆ ਜਾਂਦਾ ਸੀ। ਪਰ ਅੱਜ ਸਿੱਖ ਬਿਲਕ ਰਹੇ ਨੇ ਕਿ ਸਾਡੀ ਤੁਸੀਂ ਨਹੀਂ ਕੁਛ ਕਰਨਾ, ਸਾਡੀ ਪਿੱਠ ਤੇ ਖੜ ਜਾਓ, ਸਾਡੇ ਨਾਲ ਖੜ ਜਾਓ, ਅਸੀਂ ਕਰਕੇ ਦਿਖਾਉਣੇ ਆ। ਪਰ ਨਾ ਸਾਡੀ ਐਸਜੀਪੀਸੀ ਅੱਜ ਕੰਮ ਕਰ ਰਹੀ ਹੈ ਤੇ ਨਾ ਉੱਤੇ ਬੈਠੇ ਪ੍ਰਬੰਧਕ ਤੇ ਨਾ ਸਾਡੇ ਜਥੇਦਾਰ ਸਾਹਿਬ।
ਮਹਿਰੋਂ ਵੀ ਤਾਂ ਕਿਸੇ ਦਾ ਪੁੱਤ ਹੋਣਾ ਹੈ, ਮਹਿਰੋਂ ਦਾ ਵੀ ਪਰਿਵਾਰ ਹੋਣਾ ਹੈ। ਗੁਰਦੁਆਰਿਆਂ ਦੇ ਵਿੱਚ ਬਲਾਤਕਾਰ ਕੋਈ ਜਰ ਸਕਦਾ ਹੈ? ਤੇ ਉਹਨਾਂ ਬਲਾਤਕਾਰਾਂ ਬਲਾਤਕਾਰੀਆਂ ਨੂੰ ਪੱਗਾਂ ਵਾਲੇ ਬਚਾਉਣ ਤੇ ਇਹ ਕੋਈ ਜਰ ਸਕਦਾ? ਉਹ ਸਾਡੀ ਕੌਮ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਦੂਜੇ ਧਰਮਾਂ ਦੀਆਂ ਧੀਆਂ ਭੈਣਾਂ ਨੂੰ ਛੁਡਵਾ ਕੇ ਲਿਆਂਦਾ, ਸਾਡੀ ਕੌਮ ਦੂਜੇ ਧਰਮਾਂ ਦੀ ਖਾਤਰ ਕੁਰਬਾਨੀਆਂ ਦੇਤੀਆਂ ਸਾਡੇ ਗੁਰੂਆਂ ਨੇ, ਤੇ ਅੱਜ ਅਸੀਂ ਕਿੱਧਰ ਨੂੰ ਚੱਲ ਪਿਆਂਗੇ? ਅੱਜ ਅਸੀਂ ਆਪਣੇ ਨਾਲ ਵੀ ਨਹੀਂ ਖੜ ਰਹੇ। ਅੱਜ ਸਾਡੀਆਂ ਖੁਦ ਦੀਆਂ ਧੀਆਂ ਭੈਣਾਂ ਨਾਲ ਗੁਰਦੁਆਰਿਆਂ ਦੇ ਵਿੱਚ ਹੀ ਬਲਾਤਕਾਰ ਹੋ ਰਹੇ ਨੇ। ਗਜਨੀ ਦੇ ਬਾਜ਼ਾਰਾਂ ਦੀ ਦੂਰ ਦੀ ਗੱਲ ਹੈ, ਆ ਬਾਬੇ ਜਿਹੜੇ ਬਣੇ ਬੈਠੇ ਐ, ਜੋ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਹੋਏ ਐ, ਜੋ ਆ ਭੋਰੇ ਇਹਨਾਂ ਨੇ ਬਣਾਏ ਹੋਏ ਐ, ਤੇ ਉੱਥੇ ਕੀ ਕੁਛ ਹੁੰਦਾ ਆ ਤੁਹਾਡੇ ਸਾਹਮਣੇ ਹੀ ਹੈ। ਆ ਚਰਨ ਘਾਟ ਤੇ ਕੀ ਹੋਇਆ, ਵੀਡੀਓ ਦੇ ਨਾਲ ਸਭ ਕੁਝ ਸਾਹਮਣੇ ਆ ਗਿਆ, ਸਭ ਕੁਝ ਸਿੱਧ ਹੋ ਗਿਆ ਕਿ ਬਲਾਤਕਾਰ ਕੀਤਾ, ਰਿਪੋਰਟ ਬਣ ਗਈ, ਹਸਪਤਾਲ ਦੇ ਵਿੱਚੋਂ ਕੁੜੀ ਚਲੀ ਗਈ, ਸਭ ਕੁਝ ਕਲੀਅਰ ਤੱਕ ਹੋ ਗਿਆ। ਤੇ ਯਾਰ ਫਿਰ ਵੀ ਅਸੀਂ ਡਰੀ ਜਾਂਦੇ ਆ ਤੇ ਸਾਡਾ ਪ੍ਰਸ਼ਾਸਨ ਉਹ ਬਲਾਤਕਾਰੀ ਨੂੰ ਬਾਹਰ ਕੱਢਣ ਤੇ ਤੁਲਿਆ ਹੋਇਆ ਤੇ ਮਹਿਰੋਂ ਵਰਗਿਆਂ ਨੂੰ ਧਮਕੀਆਂ ਦੇਣ ਤੇ ਕੀ ਤੇਰੇ ਤੇ ਪਰਚੇ ਕਰ ਦਾਂਗੇ ਯਾਰ। ਮਹਿਰੋਂ ਨੇ ਕੀ ਮਾੜਾ ਕਰਤਾ ਬਾਈ? ਤੇ ਹੁਣ ਜਿਹੜੇ ਜ਼ਿਆਦਾ ਉਹ ਲੋਕਾਂ ਨੂੰ ਮੈਂ ਇਹ ਗੱਲ ਕਹਿਣਾ ਚਾਹਣਾ ਜਿਹੜੇ ਕਹਿੰਦੇ ਸੀ ਬੇਅਦਬੀ ਹੋ ਗਈ ਜੀ ਅਜਨਾਲੇ, ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਲੈ ਗਏ? ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਅੱਜ ਬੇਅਦਬੀ ਨਹੀਂ ਹੋਈ, ਉਹ ਤਾਂ ਗੁਰੂ ਗ੍ਰੰਥ ਸਾਹਿਬ ਹੈ, ਉਹਦੀ ਉਹ ਉਹਦੀ ਓਟ ਆਸਰੇ 'ਚ ਅਸੀਂ ਰਹਿਣਾ ਚਾਹੁੰਦੇ ਹਾਂ। ਅਜਨਾਲੇ ਲੈ ਗਏ, ਉੱਥੇ ਕੋਈ ਬੇਅਦਬੀ ਨਹੀਂ ਹੋਈ ਸੀ, ਸਾਡੀ ਅਗਵਾਈ ਗੁਰੂ ਗ੍ਰੰਥ ਸਾਹਿਬ ਜੀ ਕਰਦੇ ਨੇ। ਪਰ ਜਿਹੜੇ ਅੱਜ ਅੱਜ ਸਾਡਾ ਗੁਰੂ ਗ੍ਰੰਥ ਸਾਹਿਬ ਡੇਰਿਆਂ ਦੇ ਵਿੱਚ ਰੱਖਿਆ ਹੋਇਆ, ਉੱਥੇ ਭੋਰੇ ਬਣਾ ਕੇ ਇਹ ਸਾਧ ਬੂਬ ਨੇ ਬਲਾਤਕਾਰ ਕਰ ਰਹੇ ਨੇ, ਕਿ ਉਹ ਬੇਅਦਬੀ ਯਾਦ ਨਹੀਂ ਆਉਂਦੀ, ਕਿ ਉਹ ਬੇਅਦਬੀ ਨਹੀਂ ਹੈਗੀ? ਇਹ ਗੱਲ ਕਲੀਅਰ ਕਰ ਦਿਓ। ਅੱਜ ਕਿਉਂ ਤੁਹਾਡੇ ਬੁੱਲ ਸੀਤੇ ਗਏ? ਅੱਜ ਕਿਉਂ ਨਹੀਂ ਬੋਲ ਰਹੇ? ਵਿਚਾਰਕ ਮਤਭੇਦ ਆਪਦੇ ਰੱਖੋ, ਨਹੀਂ ਕਿਸੇ ਨਾਲ ਬਣਦੀ ਉਹ ਅਲੱਗ ਰੱਖੋ ਉਹ, ਪਰ ਜਦੋਂ ਕੌਮ ਤੇ ਗੱਲ ਆ ਜਾਂਦੀ ਹੈ, ਜਦੋਂ ਬੇਅਦਬੀ ਦੀ ਗੱਲ ਆ ਜਾਂਦੀ ਹੈ, ਜਦੋਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਗੱਲ ਆ ਜਾਂਦੀ ਹੈ, ਉਦੋਂ ਤਾਂ ਇਕੱਠੇ ਹੋ ਜਾਇਆ ਕਰੋ ਯਾਰ। ਅਲੱਗ-ਅਲੱਗ ਜਥੇਬੰਦੀਆਂ ਬਣਾ ਕੇ ਬਹਿ ਗਏ ਆਂਗੇ, ਅਲੱਗ-ਅਲੱਗ ਡੇਰੇ ਗੁਰਦੁਆਰੇ ਖੋਲ ਕੇ ਬਹਿ ਗਏ ਆਂਗੇ। ਕੌਮ ਦੀ ਸੋਚ ਤਾਂ ਕਿਸੇ ਨੂੰ ਹੈ ਹੀ ਨਹੀਂ, ਕੌਮ ਦੀ ਚੜ੍ਹਦੀ ਕਲਾ ਦੀ ਸੋਚ ਤਾਂ ਕਿਸੇ ਨੂੰ ਹੈ ਹੀ ਨਹੀਂ। ਉਧਰਲੇ ਪਾਸੇ ਨੂੰ ਤਾਂ ਅਸੀਂ ਜਾ ਹੀ ਨਹੀਂ ਰਹੇ ਯਾਰ ਵੀ ਕੌਮ ਦੀ ਚੜ੍ਹਦੀ, ਸਾਡੀ ਕੌਮ ਨਾਲ ਕੀ ਬੀਤ ਰਿਹਾ, ਪੱਗਾਂ ਕਿੰਨੀਆਂ ਸਰਕਾਰਾਂ ਨੂੰ ਚੁਭਣ ਲੱਗੀਆਂ, ਕਿਉਂ ਚੁਭਣ ਲੱਗੀਆਂ ਨੇ, ਇਹ ਸੋਚਣ ਵਾਲੀ ਗੱਲ ਆ। ਸਾਡੇ ਤੇ ਪੱਗਾਂ ਬੰਨ੍ਹ ਕੇ ਆ ਉੱਪਰ ਬੈਠੇ ਆ ਜਿਹੜੇ ਆ ਸਰਕਾਰਾਂ ਦੇ ਵਿੱਚ, ਉਹੀ ਸਾਡੇ ਤੇ ਜ਼ੁਲਮ ਕਰ ਰਹੇ ਨੇ, ਉਹੀ ਸਾਡੇ ਤੇ ਐਨ ਐਸ ਏ ਲਾ ਰਹੇ ਨੇ। ਇਹ ਇਹ ਗੱਲਾਂ ਵੱਲ ਧਿਆਨ ਹੀ ਹੈ ਨਹੀਂ ਯਾਰ। ਅਸੀਂ ਗੁਲਾਮ ਬਣ ਗਏ ਆਂਗੇ ਸਿਰਫ ਅਹੁਦਿਆਂ ਦੀ ਖਾਤਰ। ਕਿਸੇ ਨੂੰ ਕੋਈ ਛੋਟਾ ਮੋਟਾ ਸਰਕਾਰ ਅਹੁਦਾ ਦੇ ਦੇ ਤੇ ਉਹ ਉਧਰ ਹੀ ਚੱਲ ਪੈਂਦਾ, ਭੁੱਲ ਜਾਂਦਾ ਕਿ ਐਨ ਐਸ ਏ ਲੱਗੀ ਹੈ, ਭੁੱਲ ਜਾਂਦਾ ਗੋਲੀਆਂ ਚੱਲੀਆਂ, ਭੁੱਲ ਜਾਂਦੇ ਨੇ ਬੇਅਦਬੀਆਂ ਹੋਈਆਂ। ਉਹ ਐਨੇ ਗੁਲਾਮ ਇੰਨੇ ਗੁਲਾਮ ਨਹੀਂ ਹੋਇਆ ਕਰਦੇ ਸਰਕਾਰਾਂ ਦੇ। ਕੌਮ ਨੂੰ ਯਾਦ ਰੱਖੋ, ਸਾਡੀ ਕੌਮ ਨਾਲ ਕੀ ਕੁਛ ਕਿਹਨੇ ਕੀਤਾ, ਕਿਹਨੇ ਐਨਐਸਏ ਲਾਈ, ਉਹ ਯਾਦ ਰੱਖੋ। ਸਿੱਖ ਭਰਾਵੋ, ਬੇਨਤੀ ਹੈ, ਨਹੀਂ ਪਛਤਾਓਗੇ ਬਾਅਦ ਦੇ ਵਿੱਚ। ਇਸ ਕਰਕੇ ਭਾਈ ਮਹਿਰੋਂ ਦੇ ਨਾਲ ਖੜਨ ਦਾ ਅੱਜ ਟਾਈਮ ਹੈ। ਇਹ ਮਹਿਰੋਂ ਦੇ ਨਾਲ ਨਹੀਂ, ਇਹ ਕੌਮ ਦੇ ਨਾਲ ਖੜਨਾ, ਆਪਣੇ ਗੁਰੂ ਦੇ ਨਾਲ ਖੜਨਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਲਾਤਕਾਰ ਹੋਇਆ, ਇਹ ਬੇਅਦਬੀ ਹੈ, ਉਹਦੇ ਨਾਲ ਖੜਨਾ। ਗੱਲ ਹੱਕ ਸੱਚ ਦੀ ਹੈ। ਇਸ ਕਰਕੇ ਭਰਾਵੋ, ਆਪਣੇ ਆਪ ਵਖਰੇਵੇਂ ਛੱਡ ਕੇ ਇਕੱਠੇ ਹੋ ਜਾਓ ਤੇ ਜੁਰਤ ਦਿਖਾਓ। ਭਾਈ ਮਹਿਰੋਂ ਨੂੰ ਵੀ ਮੈਂ ਕਹਿਣਾ ਚਾਹਣਾ ਕਿ ਭਾਈ ਸਾਹਿਬ, ਤੇਰੇ ਨਾਲ ਆਂਗੇ, ਹਿੱਕ ਠੋਕ ਕੇ, ਜਿੱਥੇ ਕਹੇਗਾ ਉੱਥੇ ਹਾਜ਼ਰ ਹੋਵਾਂਗੇ, ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ। ਕਾਲ ਦੇ ਇਕੱਠ ਕਰ, ਮੈਂ ਕਹਣਾ ਪੂਰਾ ਪੰਜਾਬ ਉੱਠ ਕੇ ਆਊਗਾ। ਜਿਹੜੇ ਤੇਰੇ ਹੰਝੂ ਡਿੱਗੇ, ਇਹਨੂੰ ਜਾਇਆ ਨਹੀਂ ਜਾਣ ਦਿੰਦੇ, ਤੇਰੇ ਨਾਲ ਹਿੱਕ ਠੋਕ ਕੇ ਖੜਾਂਗੇ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ।
ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਲੜਕੀ ਦਾ ਪੱਖ ਪੂਰਿਆ, ਪਰ ਦੂਜੇ ਪਾਸੇ ਜਿਹੜਾ ਕਿ ਇੰਨਾ ਹੀ ਜਥੇਬੰਦੀਆਂ ਦੇ ਉੱਤੇ ਧਮਕਾਉਣ ਦੇ ਦੋਸ਼ ਲਗਾਏ ਗਏ ਸੀ, ਜਿਹਦੇ ਚੱਲਦੇ ਚੱਲਦੀ ਇੰਟਰਵਿਊ ਦੇ ਵਿੱਚ ਮਹਿਰੂ ਨੂੰ ਰੋਣਾ ਪਿਆ। ਬਿਊਰੋ ਰਿਪੋਰਟ, ਹਰਫ।